ਸਹਿਜ ਸਹਿਜ ਸੁਪਾਏ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਹੋਵੈ ਸਿਖ ਦੁਖ ਸਮੰਦੀ ਲੋਰ ਅਰ ਸਹਾ ਕਰ ਸਹਾ ਤੁਧ ਰਿਠੇ ਸਚੇ ਪਾਤ ਸਹਾ मल जनम जनम दी सजन सचा पातसा साहु सिर साहांद जिस पास बैठे सोहिया सबना दावे सा सज्जण सच्चा पातसा हो सिरसा सहो जिस पास बहठे आ सोही है सबना दा वे सतना ਸੇਰੇ ਵਾਹਿਗੁਰੂ ਸਾਹਿਬ ਜੀ ਸੋਰਠ ਮਹਲਾ ਪੰਜਵਾਂ ਚਰਨ ਕਾਮਲ ਸਿਉ ਜਾਕ ਮਨ ਲੀਨਾ ਸੇ ਜਨ ਤ੍ਰਿਪਤ ਅਗਾਈ ਗੁਣ ਅਮੋਲ ਜਿਸ ਰਿਦੈ ਨ ਬਸਿਆ ਦੇ ਨਰ ਤ੍ਰਿਸ਼ਣ ਤਿਰਖਾਈ ਚਰਨ ਕਮਲ ਸਿਉ ਜਾਕ ਮਨ ਲੀਨਾ ਸੇ ਜਨ ਤ੍ਰਿਪਤ ਆਗਾਈ ਗੋਣ ਅਮੋਲ ਜਿਸ ਹਿਰਦੈ ਨ ਵਸੇ ਆ ਤੇ ਨਰ ਤ੍ਰਿਸ਼ਨਾ ਤ੍ਰਖਾਈ ਹਰ ਆਰਾਧੇ ਰੋਗ ਅਨਦਾਈ ਜਿਸਨੋ ਵਿਸਰੇ ਮੇਰਾ ਰਾਮ ਸਨੇਹੀ ਤਿਸ ਲਖ ਬੇਦਨ ਜਣ ਆਈ ਰਹਾ ਜਹ ਜਨ ਓਟ ਗਹੀ ਪ੍ਰਾਪ ਤੇਰੀ ਤੇ ਸੁਖੀਏ ਪ੍ਰਭ ਸਰਨੇ ਜਹ ਨਾਰ ਵਿਸਰਿਆ ਪੁਰਖ ਵਿਧਾਤਾ ਤੇ ਦੁਖੀਆ ਮਹ ਗਰਣੇ ਜਹ ਗੁਰ ਮਾਨ ਪ੍ਰਭੂ ਲਿਵ ਲਾਈ ਹੇ ਮਹਾ ਆਨੰਦ ਰਸ ਕਰਿਆ ਜਹ ਪ੍ਰਭੂ ਵਿਸਾਰ ਘੁਰਤੇ ਬੇਮੁਖਾਈ ਤੇ ਨਰਕ ਘੋਰ ਮਹ ਪਰਿਆ ਜਿਤ ਕੋ ਲਾਇਆ ਤਿਤ ਹੀ ਲਾਗਾ ਤੈਸੋ ਹੀ ਵਰਤਾਰਾ ਨਾਨਕ ਸਹਿ ਪਕਰੀ ਸੰਤਨ ਕੀ ਰਿਦਾ ਭੈ मगन चरनारा जिको लाया तित ही लागा तैसो हि वरतारा ਨਾਨਕ ਸਹਿ ਪਕਰੀ ਸੰਤਨ ਕੀ ਦਿਤਾ ਭੈ ਮਗਨਾ ਚਰਨਾਰਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਠਾ ਮਹੱਲਾ ਪੰਜਵਾ ਚਰਨਾ ਕਮਲ ਸਿਉ ਜਾਕਾ ਮਨ ਲੀਨਾ ਸੇ ਜਨ ਤ੍ਰਿਪਤ ਆਗਾਈ ਗੁਣ ਅਮੋਲ ਜਿਸ ਹਿਰਦੈ ਨ ਬਸਿਆ ਤੇ ਨਰ ਤ੍ਰਿਸ਼ਣ ਤਰਖਾਈ